ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ?
ਸਰ, ਆਪ ਸਰਕਾਰ ਨੇ ਇਲੈਕਸ਼ਨ ਤੋਂ ਪਹਿਲਾਂ ਸਾਡੇ ਨਾਲ ਦਿੱਲੀ ਤਰਜ਼ ਦੇ ਉੱਤੇ ਇਹ ਸਾਰੇ ਜਿਹੜੇ ਮੁਲਾਜ਼ਮ ਨੇ ਹੈਲਥ ਡਿਪਾਰਟਮੈਂਟ ਦੇ ਵਿੱਚ ਕੰਮ ਕਰਨ ਵਾਲੇ, ਇਹਨਾਂ ਨੂੰ ਇੱਕ ਵਾਅਦਾ ਕੀਤਾ ਸੀਗਾ ਇਲੈਕਸ਼ਨ ਤੋਂ ਪਹਿਲਾਂ। ਦਿੱਲੀ ਦੇ ਐਮਪੀ ਸੁਸ਼ੀਲ ਕੁਮਾਰ ਗੁਪਤਾ ਜੀ ਆਏ ਸੀ ਸਾਡੇ ਕੋਲ ਪਟਿਆਲਾ ਵੀਆਈਪੀ ਹਾਊਸ ਦੇ ਵਿੱਚ। ਉਹਨਾਂ ਨੇ ਦਿੱਲੀ ਦੇ ਵਿੱਚ ਜਿਵੇਂ ਸਾਡੇ ਹੈਲਥ ਡਿਪਾਰਟਮੈਂਟ ਦੇ ਏਡਜ਼ ਦੇ ਵਿੱਚ ਕੰਮ ਕਰਨ ਵਾਲੇ ਜੋ ਵਿਅਕਤੀ ਨੇ, ਉਹਨਾਂ ਨੂੰ 20% ਵਾਧਾ ਦਿੱਲੀ ਸਰਕਾਰ ਦੇ ਰਹੀ ਆ, ਉਹਨਾਂ ਦੀ ਤਰਜ਼ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਵੀ ਇਹ ਕਹਿ ਕੇ ਵਾਅਦਾ ਕਰਕੇ ਵੋਟਾਂ ਲਈਆਂ ਸੀ ਕਿ ਵੀ ਤੁਸੀਂ ਸਾਨੂੰ ਇਲੈਕਸ਼ਨ ਦੇ ਵਿੱਚ ਵੋਟਾਂ ਪਾਓ, ਜਿਤਾਓ ਤੇ ਅਸੀਂ ਤੁਹਾਨੂੰ ਪੰਜਾਬ ਦੇ ਵਿੱਚ ਵੀ ਉਹ 20% ਜਿਹੜੇ ਵਾਧਾ ਉਹ ਪੰਜਾਬ ਦੇ ਵਿੱਚ ਵੀ ਲਾਗੂ ਕਰਵਾਵਾਂਗੇ, ਦਵਾਂਗੇ। ਤੇ ਲਗਭਗ 3.5 ਸਾਲ ਹੋ ਗਏ, 35 ਤੋਂ 40 ਮੀਟਿੰਗਾਂ ਨੇ ਜਿਹੜੀਆਂ ਸੀਐਮ ਦੇ ਓਐਸਡੀ ਨਾਲ, ਈਵਨ ਐਫਐਮ ਨਾਲ, ਸਿਹਤ ਮੰਤਰੀ ਨਾਲ, ਇਹਨਾਂ ਦੇ ਨੁਮਾਇੰਦਿਆਂ ਨਾਲ ਹੋ ਚੁੱਕੀਆਂ ਨੇ, ਪਰ ਹਜੇ ਤੱਕ ਜਿਹੜਾ ਉਹ 20% ਵਾਧਾ ਪੰਜਾਬ ਸਰਕਾਰ ਵੱਲੋਂ ਲਾਗੂ ਨਹੀਂ ਕੀਤਾ ਗਿਆ। ਨੰਬਰ 2 ਦੇ ਉੱਤੇ ਰੈਗੂਲਰ ਦਾ ਪ੍ਰੋਸੈਸ ਆ ਜਿਹੜਾ, ਉਹ ਪੇਪਰਾਂ ਦੀ ਵੈਰੀਫਿਕੇਸ਼ਨ ਹੋ ਚੁੱਕੀ ਆ, ਪ੍ਰੋਪਰ ਸਾਰਾ ਪ੍ਰੋਸੀਜਰ ਖਤਮ ਹੋ ਚੁੱਕਿਆ, ਪਰ ਉਹ ਰੈਗੂਲਰ ਦਾ ਵੀ ਜਿਹੜੇ ਇਹ ਬੰਦੇ ਡਿਜ਼ਰਵ ਕਰਦੇ ਨੇ, ਉਹਨਾਂ ਵਿੱਚੋਂ 250 ਬੰਦਾ ਜਿਨ੍ਹਾਂ ਨੂੰ 25 ਸਾਲ ਤੋਂ ਤਕਰੀਬਨ ਕੰਮ ਕਰਦੇ ਨੇ, 10 ਸਾਲ ਤੋਂ ਜ਼ਿਆਦਾ ਸੇਵਾਵਾਂ ਨਿਭਾ ਚੁੱਕੇ ਨੇ, ਉਹਨਾਂ ਨੂੰ ਰੈਗੂਲਰ ਵੀ ਹਜੇ ਤੱਕ ਨਹੀਂ ਕੀਤਾ ਗਿਆ। ਉਸ ਦੇ ਵਿਰੋਧ ਵਿੱਚ, ਆਪ ਦੀ ਜਿਹੜੀ ਵਾਅਦਾ ਖਿਲਾਫੀ ਆ, ਉਹਦੇ ਵਿਰੋਧ ਦੇ ਵਿੱਚ ਪੋਲ ਰੋਲ ਜਿਹੜੀ ਰੈਲੀ ਆ ਉਹ ਅੱਜ ਕੀਤੀ ਗਈ ਸੀ।
ਕਿੰਨੇ ਕੁ ਜਿਹੜੇ ਲਾਰੇ ਬਾਈ ਸਰਕਾਰ ਵੱਲੋਂ ਤੁਹਾਨੂੰ ਦਿੱਤੇ ਗਏ ਹੈ?
ਹਾਂਜੀ?
ਕਿੰਨੇ ਕਿਹੜੇ ਲਾਰੇ ਸਰਕਾਰ ਵੱਲੋਂ ਲਗਾਏ ਗਏ ਨੇ?
ਸਰ, ਸਾਨੂੰ ਸਿਰਫ ਲਾਰਾ ਜਿਹੜਾ ਉਹ ਰੈਗੂਲਰ ਕਰਨ ਦਾ ਤੇ ਸਿਰਫ ਇੱਕ 20% ਤਨਖਾਹ ਵਿੱਚ ਵਾਧਾ ਕਰਨ ਦਾ, ਸਿਰਫ ਦੋ ਹੀ ਮੰਗਾਂ ਸੀਗੀਆਂ ਸਾਡੀਆਂ, ਜਿਹੜੀਆਂ ਕਿ ਇਲੈਕਸ਼ਨ ਤੋਂ ਪਹਿਲਾਂ ਸਾਡੇ ਕੋਲ ਧਰਨਿਆਂ ਦੇ ਵਿੱਚ ਆ ਕੇ ਇਹਨਾਂ ਨੇ ਸਰਕਾਰਾਂ ਨੇ ਮੰਗ ਕੀਤੀ ਆ, ਸਾਡੇ ਨਾਲ ਵਾਅਦਾ ਕੀਤਾ ਸੀ ਕਿ ਦਿੱਤਾ ਜਾਊਗਾ ਤੇ ਇਹ ਹਰ ਮੀਟਿੰਗ ਦੇ ਵਿੱਚ ਸਾਨੂੰ ਕਹਿੰਦੇ ਨੇ ਕਿ ਜਲਦੀ ਲਾਗੂ ਕਰ ਦਿਆਂਗੇ, ਪਰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ।
ਕਿੰਨੇ ਸਾਲ ਤੋਂ ਸਰਵਿਸ ਕਰ ਰਹੇ ਹੋ?
ਸਰ, ਇਹ ਜਿਹੜਾ ਅਦਾਰਾ ਹੈ ਉਹ ਲਗਭਗ 1992 ਤੋਂ ਪੰਜਾਬ ਦੇ ਵਿੱਚ ਸੇਵਾ ਦੇ ਰਿਹਾ। 1999 ਦੇ ਵਿੱਚ ਇਹ ਸੁਸਾਇਟੀ ਬਣੀ ਆ। 1999 ਤੋਂ ਲੈ ਕੇ ਅੱਜ ਤੱਕ 26 ਸਾਲ ਹੋ ਗਏ। ਇੱਥੇ ਸਾਡੇ ਕੋਲੇ 25-25 ਸਾਲ ਵਾਲੇ ਬੰਦੇ ਵੀ ਬੈਠੇ ਨੇ ਜਿਹੜੇ ਸੇਵਾ ਕਰ ਚੁੱਕੇ ਨੇ, ਉਹ ਸੇਵਾ ਰਿਟਾਇਰ ਵੀ ਹੋ ਗਏ ਨੇ। ਈਵਨ 8-9 ਜਿਹੜੇ ਮੁਲਾਜ਼ਮ ਨੇ ਸਾਡੇ, ਉਹ ਜੋ ਹੈ ਇੱਥੇ ਸੇਵਾ ਕਰਦਿਆਂ ਨੇ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਉਹਨਾਂ ਨੂੰ 1 ਰੁਪਈਆ ਵੀ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਮੁਆਵਜ਼ੇ ਦੇ ਤੌਰ ਤੇ ਨਹੀਂ ਮਿਲਿਆ। ਤੇ ਈਵਨ ਸਰਕਾਰ ਹੈ ਜਿਹੜੀ, ਇੱਕ ਸ਼ਰਾਬ ਪੀਣ ਵਾਲੇ ਬੰਦਾ ਜੇ ਡੈਥ ਹੋ ਜਾਂਦੀ ਆ ਤਾਂ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਕਿ ਉਹਨਾਂ ਨੂੰ 15-15 ਲੱਖ ਰੁਪਏ ਦਾ ਮੁਆਵਜ਼ਾ ਮਿਲਿਆ ਜੇ ਸ਼ਰਾਬ ਨਾਲ ਉਹਨਾਂ ਦਾ ਕਿਸੇ ਬੰਦੇ ਦੀ ਮੌਤ ਹੋ ਗਈ ਆ। ਪਰ ਇਹ ਸੇਵਾ ਕਰਦੇ ਆ ਜਿਨ੍ਹਾਂ ਨੇ ਕੋਵਿਡ ਵਿੱਚ ਸੇਵਾ ਕੀਤੀ, HIV ਦੀ ਭਿਅੰਕਰ ਜਿਹੜੀ ਬਿਮਾਰੀ ਆ ਉਹਦੇ ਨਾਲ ਲੜਦੇ ਹੋਏ ਇਹ ਸੇਵਾ ਦੇ ਵਿੱਚ ਮੌਤ ਦੇ ਮੂੰਹ ਜਾ ਪਏ। ਈਵਨ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਪੰਜਾਬ ਸਰਕਾਰ ਦਾ, ਉਹਦੇ ਵਿੱਚ ਵੀ 60,000 ਮੁਲਾਜ਼ਮਾਂ ਨੂੰ, ਸਾਡੇ ਜਿਹੜਾ ਸਟਾਫ ਬੈਠਾ, ਉਹ ਮੂੰਹ ਦੇ ਵਿੱਚ ਜੀਭ ਦੇ ਉੱਤੇ ਰੱਖਣ ਵਾਲੀ ਗੋਲੀ ਆ ਜਿਹੜੀ, ਹਰ ਰੋਜ਼ ਸੈਂਟਰ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਜੀਭ ਦੇ ਉੱਤੇ ਰੱਖਣ ਵਾਲੀ ਗੋਲੀ ਦਿੱਤੀ ਜਾਂਦੀ ਆ, ਫਿਰ ਉਹਨਾਂ ਨੂੰ ਤਾਂ ਕਿ ਉਹ ਜਿਹੜੇ ਕਿਸੇ ਹੋਰ ਨਸ਼ੇ ਦੇ ਵਿੱਚ ਨਾ ਪੈਣ, ਚਿੱਟੇ ਵਗੈਰਾ ਤੋਂ ਪਰਹੇਜ਼ ਕਰ ਸਕਣ। ਪਰ ਉਸ ਦੇ ਵਿੱਚ ਵੀ ਇੰਨਾ ਯੋਗਦਾਨ ਪਾਉਣ ਦੇ ਬਾਵਜੂਦ ਵੀ ਸਾਨੂੰ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਮੁਆਵਜ਼ਾ ਜਾਂ ਕਿਸੇ ਕਿਸਮ ਦੀ ਸਹਾਇਤਾ ਨਹੀਂ ਮਿਲੀ।
ਇਹ ਪੂਰੇ ਪੰਜਾਬ ਤੋਂ ਜਥੇਬੰਦੀ ਆਈ ਹੈ?
ਪੂਰੇ ਪੰਜਾਬ ਦੇ ਨੇ ਜੀ, 750 ਮੁਲਾਜ਼ਮ ਆ ਪੂਰਾ ਪੰਜਾਬ ਦੇ ਵਿੱਚ। ਅੱਜ ਪੂਰੇ ਪੰਜਾਬ ਤੋਂ ਲਗਭਗ 400 ਦੇ ਕਰੀਬ ਮੁਲਾਜ਼ਮ ਆ ਜਿਹੜਾ ਇੱਥੇ ਉਹ ਇਸ ਹਲਕੇ ਦੇ ਵਿੱਚ ਸੰਜੀਵ ਅਰੋੜਾ ਦੀ ਜਿਹੜੀ ਮੁਹਿੰਮ ਦੇ ਵਿੱਚ ਪੋਲ ਖੋਲ ਰੈਲੀ ਦਾ ਹਿੱਸਾ ਬਣਨ ਲਈ ਪਹੁੰਚੇ ਹੋਏ।
ਸਰ, ਮੇਰਾ ਨਾਮ ਰਜਿੰਦਰਾ, ਮੈਂ ਓਐਸਟੀ ਡਿਪਾਰਟਮੈਂਟ ਲੁਧਿਆਣੇ ਵਿੱਚ ਜੌਬ ਕਰਦੇ ਹਾਂ। ਅਸੀਂ ਸਾਰੇ EMPLOYE, ਅਸੀਂ ਸਾਰੇ ਪੰਜਾਬ ਦੇ ਪੂਰੇ ਇਕੱਠੇ ਹੋਏ ਹਾਂ। ਮਾਨ ਸਰਕਾਰ ਨੂੰ ਜਿਤਾਉਣ ਲਈ ਅਸੀਂ ਪੂਰਾ ਸਹਿਯੋਗ ਦਿੱਤਾ ਸੀਗਾ। ਇਸ ਤੋਂ ਪਹਿਲਾਂ ਅਸੀਂ ਪਟਿਆਲਾ ਦੇ ਵਿੱਚ ਬਸੰਤ ਪੰਚਮੀ ਵਾਲੇ ਦਿਨ ਅਸੀਂ ਨੇ ਮੀਟਿੰਗ ਕੀਤੀ ਸੀਗੀ ਸੰਜੀਵ ਗੁਪਤਾ ਦੇ ਨਾਲ, ਸੰਜੀਵ ਗੁਪਤਾ ਦੇ ਨਾਲ, ਸੁਨੀਲ ਗੁਪਤਾ ਦੇ ਨਾਲ। ਹਾਂਜੀ, ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਰੈਗੂਲਰ ਕੀਤਾ ਜਾਂ 20% ਵੀ ਦੇਵਾਂਗੇ, ਸਾਡੇ ਨਾਲ ਵਾਅਦਾ ਕੀਤਾ ਸੀ। ਪਰ ਸਾਡੇ ਨਾਲ ਨਾ ਹੀ ਸਰਕਾਰ ਨੇ ਕੋਈ ਮੀਟਿੰਗ ਕੀਤੀ ਹੈ ਕਿ ਸਗੋਂ ਮੀਟਿੰਗ ਲਈ ਸਾਨੂੰ ਲਾਰੇ ਦਿੱਤੇ ਜਾ ਰਹੇ ਨੇਗੇ। ਸਰ, ਅੱਜ ਤੱਕ ਅਸੀਂ ਇੰਨੇ ਧਰਨੇ ਲਾ ਚੁੱਕੇ ਹਾਂ। ਉਹ ਕਹਿੰਦੇ ਸੀ ਕਿ ਅਸੀਂ ਧੀਆਂ ਭੈਣਾਂ ਨੂੰ ਅਸੀਂ ਰੁਲਣ ਨਹੀਂ ਦਿੰਦੇ, ਪਰ ਅੱਜ ਸਰਕਾਰ ਨੇ ਧੀਆਂ ਭੈਣਾਂ ਨੂੰ ਰੋਲ ਰੱਖਿਆਗਾ। ਅਸੀਂ ਤਾਂ ਸਰਕਾਰ ਤੋਂ ਸਿਰਫ ਇਹੀ ਡਿਮਾਂਡ ਕਰਦੇ ਹਾਂ ਕਿ ਸਰ, ਇਹ ਧੀਆਂ ਰੋਲਣ ਨਾਲੋਂ ਤਾਂ ਬੈਟਰ ਇਹੀ ਹੈਗਾ ਸਾਨੂੰ 20% ਦਾ ਰੈਗੂਲਰ ਕੀਤਾ ਜਾਵੇ ਤਾਂ ਕਿ ਅਸੀਂ ਆਪਣੀ ਵੀ ਜਿਹੜੀ ਰੁਜ਼ਗਾਰ ਚਲਾ ਸਕੀਏ।
ਮੈਡਮ, ਇਹ ਜਥੇਬੰਦੀ ਸਾਰੇ ਲੁਧਿਆਣੇ ਦੀ ਜਾਂ ਅਲੱਗ-ਅਲੱਗ ਸ਼ਹਿਰ?
ਸਰ, ਅਲੱਗ-ਅਲੱਗ ਪੰਜਾਬ ਤੋਂ ਆਏ, ਸਾਰੇ ਪੰਜਾਬ ਦਾ, ਪੂਰੇ ਸਟੇਟ ਦੇ ਆਏ ਹੋਏ ਆ ਅਸੀਂ।
ਪੰਜਾਬ ਹੈ। ਹਜੇ ਤੇ ਸਰ ਟ੍ਰੇਲਰ ਆ ਇੱਕ। ਅਸੀਂ ਕਾਉਂਸਲਰ, ਸਾਡੀ ਮੋਟੀਵੇਸ਼ਨ ਸਕਿੱਲ ਇੰਨੀ ਕੁ ਜ਼ਬਰਦਸਤ ਹੈ, ਅਸੀਂ ਸਰਕਾਰ ਦੇ ਅਗੇਂਸਟ ਮੋਟੀਵੇਟ ਕਰਨਾ ਸ਼ੁਰੂ ਕਰਤਾ।
ਹਾਂ,
ਜੋ ਕਿ ਸਾਨੂੰ ਮਿਲਿਆ, ਸਰਕਾਰ ਨੇ ਦਿੱਤਾ ਨਾ ਸਾਨੂੰ ਅੱਜ ਤੱਕ ਨਾ ਪੱਕਿਆ ਕੀਤਾ। ਛੋਟੀਆਂ ਛੋਟੀ ਤਨਖਾਹਾਂ ਤੇ ਅਸੀਂ ਕੰਮ ਕਰ ਰਹੇ ਹਾਂ, ਡਬਲ ਡਬਲ ਮੈਨ ਪਾਵਰ ਜਿੱਥੇ ਚਾਹੀਦੀ ਅਸੀਂ ਸਿੰਗਲ ਬੰਦਾ ਕੰਮ ਕਰ ਰਿਹਾ। ਕਰੋਨਾ 'ਚ ਅਸੀਂ ਕੰਮ ਕੀਤਾ, ਆਈਡੀਯੂ ਨੂੰ, ਇੰਜੈਕਟਿੰਗ ਡਰੱਗ ਯੂਜ਼ਰ ਨੂੰ ਅਸੀਂ ਹੈਂਡਲ ਕਰ ਰਹੇ ਹਾਂ, ਐਚਆਈਵੀ ਡਿਪਾਰਟਮੈਂਟ ਨੂੰ ਅਸੀਂ, ਪੋਪੂਲੇਸ਼ਨ ਨੂੰ ਅਸੀਂ ਹੈਂਡਲ ਕਰ ਰਹੇ ਹਾਂ। ਸਰਕਾਰ ਕੁਛ ਸਾਡੇ ਬਾਰੇ ਤਾਂ ਸੋਚੇ ਨਾ, ਸਾਡੀ ਹੈਲਥ ਇੰਸ਼ੋਰੈਂਸ ਨਾ ਸਾਨੂੰ ਕੋਈ ਮਤਲਬ ਕੋਈ ਫਾਈਨੈਂਸ਼ੀਅਲ ਸਿਕਿਉਰਿਟੀ ਦੇ ਦੇਵੇ, ਫਾਈਨੈਂਸ਼ੀਅਲ ਸਿਕਿਉਰਿਟੀ ਦੇ ਦੇਵੇ ਕਿ ਹਾਂ, ਤੁਹਾਡੀ ਤਨਖਾਹਾਂ ਵਧਾਈਆਂ ਜਾਂਦੀਆਂ, ਕਮ ਸੇ ਕਮ ਤੁਸੀਂ ਆਪਦਾ ਘਰ-ਬਾਰ ਤਾਂ ਚਲਾ ਸਕੋ।
ਕੋਈ ਬੈਨੀਫਿਟ ਨਹੀਂ ਹੈਗਾ।
ਕਰਮਚਾਰੀ ਨੇ ਲਈ ਧਰਨਾ ਲਗਾ ਕੇ ਬੈਠੇ ਨੇ ਬਾਹਰ, ਕਹਿੰਦੇ ਸਾਡੀ ਬਹੁਤ ਟਾਈਮ ਹੋ ਗਿਆ, ਮੰਗਾਂ ਨਹੀਂ ਸਾਡੀਆਂ ਪੂਰੀਆਂ ਕੀਤੀਆਂ ਗਈਆਂ।
ਦੇਖੋ, ਪਿਛਲੀਆਂ ਸਰਕਾਰਾਂ ਦੇ ਵਿੱਚ ਇਹਨਾਂ ਲੋਕਾਂ ਦੀਆਂ ਸਰਕਾਰਾਂ ਨੇ ਕੀਤਾ ਕੀ? 70 ਸਾਲ ਹੋ ਗਏ ਲੋਕਾਂ ਨੂੰ ਨਾ ਤੇ ਕੋਈ ਰੁਜ਼ਗਾਰ, ਨਾ ਕੋਈ ਸਿਹਤ ਸੇਵਾਵਾਂ, ਨਾ ਕੋਈ ਐਜੂਕੇਸ਼ਨ ਪ੍ਰਤੀ ਕੋਈ ਬੱਚਿਆਂ ਦੇ ਲਈ ਵਧੀਆ ਸਕੂਲ। ਸੋ ਲੋਕ ਪਰੇਸ਼ਾਨ ਹੋਏ। ਅਸੀਂ 3 ਸਾਲਾਂ 'ਚ 57,000 ਰੁਜ਼ਗਾਰ ਦੇ ਦਿੱਤਾ। ਸੋ ਲੋਕਾਂ ਦੀਆਂ ਸਾਡੇ ਆਪਣੇ ਭੈਣ ਭਰਾ ਨੇ ਜੇ ਧਰਨਾ ਲਾ ਕੇ ਬੈਠ ਗਏ, ਇਹਨਾਂ ਦੀਆਂ ਮੰਗਾਂ ਉੱਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਧਿਆਨ 'ਚ ਆ ਗਿਆ। ਸੋ ਇਹਨਾਂ ਦੀਆਂ ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਅਸੀਂ ਵਾਅਦਾ ਕੀਤਾ ਲੋਕਾਂ ਨੂੰ ਕਿ ਸਾਡੀ ਸਰਕਾਰ 'ਚ ਧਰਨਾ ਨਹੀਂ ਲੱਗੂਗਾ। ਅੱਜ ਜੇ ਉਹਨਾਂ ਨੂੰ ਲੋੜ ਲੱਗੀ, ਜੇ ਉਹ ਆ ਕੇ ਬੈਠ ਵੀ ਗਏ ਨੇ, ਕੋਈ ਨਹੀਂ, ਸਾਡੇ ਭੈਣ ਭਰਾ ਨੇ, ਉਹਨਾਂ ਦੀ ਹਰ ਜਿਹੜੀ ਹੈ ਮੁਸ਼ਕਲ ਦਾ ਜਿਹੜਾ ਉਹਦਾ ਹੱਲ ਕੀਤਾ ਜਾਊਗਾ। ਸੋ ਉਹ ਧਰਨਾ ਆਪਣੇ ਆਪ ਉੱਠਣਗੇ ਕਿਉਂਕਿ ਸਾਡੇ ਪਰਿਵਾਰ ਨੇ, ਉਹਨਾਂ ਦੀ ਹਰ ਮੰਗ ਜਿਹੜੀ ਹੈ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ।